ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਵੀ ਵਧੀਆ ਚੱਲ ਰਹੀ ਹੋਊਗੀ। ਅੱਜ ਦੀ ਕਲਾਸ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਹੈ, ਕਿਉਂਕਿ ਇਸ ਕਲਾਸ ਦੇ ਵਿੱਚ ਆਪਾਂ ਮੱਧਕਾਲੀਨ ਭਾਰਤ, ਮਤਲਬ ਕਿ ਮੁਗਲ ਕਾਲ ਦੇ ਨਾਲ ਸੰਬੰਧਿਤ ਜਿਹੜਾ ਇੰਪੋਰਟੈਂਟ ਟੌਪਿਕ ਹੈ ਜੀ, ਉਸ ਸਮੇਂ ਦੇ ਲੇਖਕ, ਪੁਸਤਕਾਂ ਤੇ ਪੁਸਤਕਾਂ ਦੀ ਕਿਹੜੀ ਭਾਸ਼ਾ ਸੀਗੀ ਤੇ ਉਹਨਾਂ ਦੇ ਜਿਹੜੇ ਸ਼ਾਸਕ ਸੀ ਨਾ, ਮੁਗਲ ਸ਼ਾਸਕ ਸੀ, ਉਹਨਾਂ ਦੇ ਮਕਬਰੇ ਕਿੱਥੇ ਬਣੇ ਹੋਏ ਆ ਤੇ ਉਹਨਾਂ ਨੇ ਕਿਹੜੀਆਂ-ਕਿਹੜੀਆਂ ਇਮਾਰਤਾਂ ਬਣਵਾਈਆਂ ਸੀ ਮੁਗਲ ਸ਼ਾਸਕਾਂ ਨੇ। ਤੇ ਇਹ ਕਲਾਸ ਮੋਸਟ ਇੰਪੋਰਟੈਂਟ ਹੈ ਜੀ, ਜਿਹੜਾ ਨਾ ਮੁਗਲ ਕਾਲੀਨ ਦੇ ਨਾਲ ਸੰਬੰਧਿਤ ਕੁਐਸਚਨ ਇੱਥੋਂ ਹੀ ਪੁੱਛੇ ਜਾਂਦੇ ਆ ਜ਼ਿਆਦਾ। ਮੈਂ ਉਹੀ ਟੌਪਿਕ ਲੈ ਕੇ ਆਉਂਦੀ ਆ ਜੀ ਜਿੱਥੋਂ ਕੁਐਸਚਨ ਪੁੱਛੇ ਜਾਂਦੇ ਆ। ਪਿਛਲੇ ਦਸ ਈਅਰ ਉਠਾ ਕੇ ਦੇਖ ਲਓ, ਇੱਥੋਂ ਹੀ ਕੁਐਸਚਨ ਬਣੇ ਹੋਏ ਆ। ਜਿਹੜਾ ਮੁਗਲ ਕਾਲੀਨ ਦੇ ਨਾਲ ਸੰਬੰਧਿਤ ਕੋਈ ਵੀ ਕੁਐਸਚਨ ਹੋਊਗਾ, ਉਹ ਜਾਂ ਤਾਂ ਲੇਖਕਾਂ ਦੀ ਮੈਚਿੰਗ ਆਈ ਹੁੰਦੀ ਆ, ਜਾਂ ਫਿਰ ਭਾਸ਼ਾ ਪੁੱਛੀ ਹੁੰਦੀ ਆ, ਜਾਂ ਫਿਰ ਪੁੱਛਿਆ ਹੁੰਦਾ ਵੀ ਇਹ ਪੁਸਤਕ ਕਿਸ ਨੇ ਲਿਖੀ ਆ, ਜਾਂ ਫਿਰ ਮਕਬਰਿਆਂ ਦੇ ਬਾਰੇ ਵਿੱਚ, ਜਾਂ ਫਿਰ ਇਮਾਰਤਕਾਰੀ ਦੇ ਬਾਰੇ ਵਿੱਚ ਕੁਐਸਚਨ ਪੁੱਛੇ ਹੁੰਦੇ ਆ। ਤੇ ਆਪਾਂ ਅੱਜ ਦੀ ਕਲਾਸ ਦੇ ਵਿੱਚ ਹੀ ਕਰਾਂਗੇ ਜੀ ਮੱਧਕਾਲੀਨ ਭਾਰਤ ਇਤਿਹਾਸ ਦੀਆਂ ਪੁਸਤਕਾਂ। ਪਹਿਲਾ ਟੌਪਿਕ ਹੋਊਗਾ, ਤਿੰਨ ਟੌਪਿਕ ਕਵਰ ਕਰਨੇ ਆ ਅੱਜ ਦੀ ਕਲਾਸ ਦੇ ਵਿੱਚ, ਤੇ ਪਹਿਲਾ ਟੌਪਿਕ ਹੈ ਜੀ ਪੁਸਤਕਾਂ। ਤੇ ਜੇਕਰ ਤੁਹਾਨੂੰ ਮੇਰੀ ਕਲਾਸ ਵਧੀਆ ਲੱਗ ਰਹੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਪਹੁੰਚ ਸਕੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਪਹਿਲਾ ਜਿਹੜਾ ਲੇਖਕ ਹੈ ਜੀ ਇੱਥੇ ਆਪਣੇ ਕੋਲੇ ਅਮੀਰ ਖੁਸਰੋ ਹੈ। ਅਮੀਰ ਖੁਸਰੋ ਨੇ ਕਿਹੜੀ ਪੁਸਤਕ ਲਿਖੀ ਸੀ ਜੀ? ਤੂਤੀ ਏ ਹਿੰਦ ਲਿਖੀ ਸੀਗੀ। ਠੀਕ ਹੈ, ਅਮੀਰ ਖੁਸਰੋ ਨੇ ਤੂਤੀ ਏ ਹਿੰਦ ਲਿਖੀ ਸੀ। ਤੇ ਅਮੀਰ ਖੁਸਰੋ ਕਿਹਦਾ ਸਮਕਾਲੀਨ ਸੀਗਾ? ਅਲਾਉਦੀਨ ਖਿਲਜੀ ਦਾ। ਠੀਕ ਹੈ, ਅਲਾਉਦੀਨ ਖਿਲਜੀ ਦਾ ਸਮਕਾਲੀ ਕੌਣ ਸੀਗਾ? ਅਮੀਰ ਖੁਸਰੋ। ਇਹਨੇ ਪੁਸਤਕ ਲਿਖੀ ਸੀ ਜੀ ਤੂਤੀ ਏ ਹਿੰਦ, ਤੇ ਭਾਸ਼ਾ ਕਿਹੜੀ ਸੀ ਜੀ ਇਹਦੀ? ਫਾਰਸੀ। ਅਮੀਰ ਖੁਸਰੋ ਨੇ ਤੂਤੀ ਏ ਹਿੰਦ ਲਿਖੀ ਸੀਗੀ ਫਾਰਸੀ ਭਾਸ਼ਾ ਦੇ ਵਿੱਚ। ਤੇ ਨੈਕਸਟ ਹੈ ਜੀ albruni. albruni ਇਹ ਮਹਿਮੂਦ ਗਜ਼ਨਵੀ ਦੇ ਨਾਲ ਭਾਰਤ ਵਿੱਚ ਆਇਆ ਸੀਗਾ। ਇਹਨੇ ਕਿਤਾਬ ਲਿਖੀ ਸੀ ਕਿਤਾਬ ਉਲ ਹਿੰਦ, ਤੇ ਅਰਬੀ ਭਾਸ਼ਾ ਦੇ ਵਿੱਚ ਇਹ ਕਿਤਾਬ ਲਿਖੀ ਸੀਗੀ। ਠੀਕ ਹੈ, ਨੈਕਸਟ ਹੈ ਜੀ ਫਿਰਦੌਸੀ। ਫਿਰਦੌਸੀ ਨੇ ਕਿਹੜੀ ਪੁਸਤਕ ਲਿਖੀ ਸੀਗੀ? ਸ਼ਾਹਨਾਮਾ, ਫਾਰਸੀ ਭਾਸ਼ਾ ਦੇ ਵਿੱਚ ਲਿਖੀ ਸੀ। ਜੇਕਰ ਪੁੱਛਿਆ ਜਾਵੇ ਮੁਗਲ ਕਾਲ ਦੀ ਜਿਹੜੀ ਰਾਜ ਭਾਸ਼ਾ ਕਿਹੜੀ ਸੀਗੀ, ਫਾਰਸੀ ਆਊਗੀ। ਮੁਗਲ ਕਾਲ ਦੀ ਰਾਜ ਭਾਸ਼ਾ ਕਿਹੜੀ ਸੀ ਜੀ? ਫਾਰਸੀ। ਨੈਕਸਟ ਹੈ ਜੀ ਬੁੱਕ ਜਿਹੜੀ ਆਪਣੇ ਕੋਲੇ ਪ੍ਰਿਥਵੀ ਰਾਜ ਰਾਸੋ ਹੈ। ਇਹ ਪ੍ਰਿਥਵੀ ਰਾਜ ਚੌਹਾਨ ਦੇ ਨਾਲ ਸੰਬੰਧਿਤ ਹੈ। ਚੰਦ ਬਰਦਾਈ ਨੇ ਇਹ ਲਿਖੀ ਸੀ ਜੀ। ਸੰਸਕ੍ਰਿਤੀ ਭਾਸ਼ਾ ਦੇ ਵਿੱਚ ਇਹ ਪੁਸਤਕ ਲਿਖੀ ਗਈ ਹੈ। ਚੰਦ ਬਰਦਾਈ ਨੇ ਇਹ ਜਿਹੜੀ ਪੁਸਤਕ ਲਿਖੀ ਹੈ ਜੀ ਪ੍ਰਿਥਵੀ ਰਾਜ ਰਾਸੋ, ਸੰਸਕ੍ਰਿਤੀ ਭਾਸ਼ਾ ਦੇ ਵਿੱਚ ਲਿਖੀ ਗਈ ਆ।
ਨੈਕਸਟ ਹੈ ਜੀ ਕ੍ਰਿਸ਼ਨ ਦੇਵ ਰਾਏ। ਕ੍ਰਿਸ਼ਨ ਦੇਵ ਰਾਏ ਨੇ ਅਮੁਕਤਾ ਮਾਲਿਆਦਾ ਜਾਂ ਫਿਰ ਜੰਬਾਵਤ ਕਲਿਆਣਮ ਲਿਖੀ ਸੀ। ਦੋ ਪੁਸਤਕਾਂ ਲਿਖੀਆਂ ਸੀਗੀਆਂ। ਇਹ ਜਿਹੜਾ ਕ੍ਰਿਸ਼ਨ ਦੇਵ ਰਾਏ ਦੀ ਪੁਸਤਕ ਹੈ ਜੀ, ਮੋਸਟ ਇੰਪੋਰਟੈਂਟ, ਇਹਦੇ ਵਿੱਚੋਂ ਨਾ ਕੁਐਸਚਨ ਪਤਾ ਹੀ ਨਹੀਂ ਕਿੰਨੀ ਹਰ ਵਾਰ ਮੇਰੇ ਖਿਆਲ 'ਚ ਰਿਪੀਟ ਤਾਂ ਹੁੰਦੇ ਹੀ ਆ ਜੀ, ਬਹੁਤ ਪੇਪਰਾਂ ਦੇ ਵਿੱਚ ਕੁਐਸਚਨ ਪੁੱਛਿਆ ਗਿਆ ਆ। ਅਮੁਕਤਾ ਮਾਲਿਆਦਾ ਕਿਸ ਨੇ ਲਿਖੀ ਸੀਗੀ? ਕ੍ਰਿਸ਼ਨ ਦੇਵ ਰਾਏ ਨੇ ਲਿਖੀ ਸੀਗੀ, ਠੀਕ ਹੈ। ਅਮੁਕਤਾ ਮਾਲਿਆਦਾ, ਮਾਲਿਆਦਾ ਵੀ ਕਹਿ ਦਿੰਦੇ, ਮਾਲਿਆ ਇੱਥੇ ਲਿਖਿਆ ਹੋਇਆ ਨਾ, ਅਮੁਕਤਾ ਮਾਲਿਆ ਕ੍ਰਿਸ਼ਨ ਦੇਵ ਰਾਏ ਨੇ ਲਿਖੀ ਸੀਗੀ। ਤੇਲਗੂ ਭਾਸ਼ਾ ਦੇ ਵਿੱਚ ਇਹ ਪੁਸਤਕ ਲਿਖੀ ਸੀ, ਠੀਕ ਹੈ। ਇੱਕ ਇੱਥੇ ਨਾ ਇਹ ਨੋਟ ਰੱਖਣਾ, ਅਮੁਕਤਾ ਮਾਲਿਆਦਾ ਤੇਲਗੂ ਭਾਸ਼ਾ 'ਚ ਲਿਖੀ ਸੀ, ਜੰਬਾਵਤ ਕਲਿਆਣਮ ਸੰਸਕ੍ਰਿਤੀ ਭਾਸ਼ਾ ਦੇ ਵਿੱਚ ਲਿਖੀ ਸੀਗੀ, ਠੀਕ ਹੈ ਜੀ। ਨੈਕਸਟ ਹੈ ਜੀ ਫੈਜੀ। ਫੈਜੀ ਅਕਬਰ ਦਾ ਸਮਕਾਲੀਨ ਸੀਗਾ। ਇਹਨੇ ਲੀਲਾਵਤੀ ਪੁਸਤਕ ਲਿਖੀ ਸੀਗੀ, ਸੰਸਕ੍ਰਿਤੀ ਭਾਸ਼ਾ ਦੇ ਵਿੱਚ ਇਹ ਪੁਸਤਕ ਲਿਖੀ ਸੀਗੀ ਲੀਲਾਵਤੀ ਫੈਜੀ ਨੇ। ਨੈਕਸਟ ਬਾਬਰ। ਬਾਬਰ ਨੇ ਆਪਣੀ ਆਤਮ ਕਥਾ ਲਿਖੀ ਸੀਗੀ ਤੁਜਕੇ ਬਾਬਰੀ, ਠੀਕ ਆ। ਬਾਬਰ ਨੇ ਤੁਜਕੇ ਬਾਬਰੀ ਲਿਖੀ ਸੀ ਜੀ ਆਪਣੀ ਆਤਮ ਕਥਾ। ਕਿਹੜੀ ਭਾਸ਼ਾ ਦੇ ਵਿੱਚ ਲਿਖੀ ਸੀ? ਤੁਰਕੀ ਭਾਸ਼ਾ ਦੇ ਵਿੱਚ। ਤੇ ਇਹਨਾਂ ਨੂੰ ਨਾ ਮੈਂ ਯਾਦ ਕਰਨ ਦਾ ਤਰੀਕਾ ਵੀ ਦੱਸ ਦਿੰਦੀ ਹਾਂ ਜੀ। ਤੁਸੀਂ ਜਿਹੜੀਆਂ ਮਤਲਬ ਲੇਡੀਜ਼ ਆ ਨਾ, ਜਿਵੇਂ ਘਰੇ ਕੰਮ ਵੀ ਕਰਨਾ, ਹੈੱਡਫੋਨ ਲਾ ਕੇ ਤੁਸੀਂ ਸੁਣ ਸਕਦੇ ਹੋ, ਦੋ ਤਿੰਨ ਵਾਰੀ ਸੁਣੋਗੇ ਤਾਂ ਤੁਹਾਨੂੰ ਆਪਣੇ ਆਪ ਹੀ ਇਹ ਯਾਦ ਹੋ ਜਾਣੇ। ਜਦੋਂ ਸੁਣੀ ਜਾਓਗੇ ਸੁਣੀ ਜਾਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਯਾਦ ਹੁੰਦਾ ਜਾਣਾ ਆ। ਅਤੇ ਬਾਕੀ ਵੀ ਹੈ ਨਾ, ਇਹ ਹੈੱਡਫੋਨ ਲਾ ਕੇ ਜਦੋਂ ਆਪਣੇ ਕੰਨਾਂ ਦੇ ਵਿੱਚ ਕੋਈ ਹੋਰ ਆਵਾਜ਼ ਨਹੀਂ ਪਊਗੀ ਤਾਂ ਇਹੀ ਆਪਣੇ ਕੰਨਾਂ ਦੇ ਵਿੱਚ ਚੱਲੂਗਾ, ਤਾਂ ਆਪਾਂ ਨੂੰ ਹੋ ਹੀ ਨਹੀਂ ਸਕਦਾ ਵੀ ਯਾਦ ਨਾ ਹੋਵੇ। ਜਾਂ ਫਿਰ ਜਿਹਦੇ ਕੋਲ ਟਾਈਮ ਹੈਗਾ ਆ, ਫ੍ਰੀ ਟਾਈਮ, ਮਤਲਬ ਵਿਹਲੇ ਹੈਗੇ ਹੋ ਤੁਸੀਂ, ਤਾਂ ਇਹਨਾਂ ਨੂੰ ਨੋਟ ਬਣਾ ਕੇ ਵਾਰ-ਵਾਰ ਤੁਸੀਂ ਇਹਨਾਂ ਨੂੰ ਪੜ੍ਹੋਗੇ ਤਾਂ ਵੀ ਯਾਦ ਹੋ ਜਾਣੇ ਆ। ਹਾਂਜੀ, ਬਾਬਰ ਨੇ ਆਪਣੀ ਆਤਮ ਕਥਾ ਲਿਖੀ ਸੀਗੀ ਤੁਜਕੇ ਬਾਬਰੀ, ਤੁਰਕੀ ਭਾਸ਼ਾ ਦੇ ਵਿੱਚ ਲਿਖੀ ਸੀ ਜੀ, ਠੀਕ ਹੈ। ਨੈਕਸਟ ਹੈਗਾ ਗੁਲਬਦਨ ਬੇਗਮ। ਗੁਲਬਦਨ ਬੇਗਮ ਨੇ ਹਮਾਯੂੰ ਨਾਮਾ ਲਿਖੀ ਸੀ ਤੁਰਕੀ ਭਾਸ਼ਾ ਦੇ ਵਿੱਚ, ਠੀਕ ਹੈ। ਹਮਾਯੂੰ ਨਾਮਾ ਕਿਸ ਨੇ ਲਿਖੀ ਸੀ? ਗੁਲਬਦਨ ਬੇਗਮ ਨੇ ਲਿਖੀ ਸੀ, ਤੁਰਕੀ ਭਾਸ਼ਾ ਦੇ ਵਿੱਚ ਹਮਾਯੂੰ ਨਾਮਾ ਲਿਖੀ ਗਈ ਸੀਗੀ। ਨੈਕਸਟ ਹੈ ਜੀ ਅਬੁਲ ਫਜ਼ਲ। ਇਹ ਵੀ ਅਕਬਰ ਦਾ ਦਰਬਾਰੀ ਕਵੀ ਸੀਗਾ। ਇਹਨੇ ਅਕਬਰਨਾਮਾ ਲਿਖੀ ਸੀਗੀ ਫਾਰਸੀ ਭਾਸ਼ਾ ਦੇ ਵਿੱਚ। ਮੁਗਲ ਕਾਲ ਦੀਆਂ ਜ਼ਿਆਦਾਤਰ ਪੁਸਤਕਾਂ ਫਾਰਸੀ ਭਾਸ਼ਾ ਦੇ ਵਿੱਚ ਹੀ ਲਿਖੀਆਂ ਹੋਈਆਂ, ਕਿਉਂਕਿ ਰਾਜ ਭਾਸ਼ਾ ਸੀਗੀ ਫਾਰਸੀ।
ਨੈਕਸਟ ਹੈ ਜੀ ਜਹਾਂਗੀਰ। ਜਹਾਂਗੀਰ ਨੇ ਤੁਜ਼ਕ ਏ ਜਹਾਂਗੀਰੀ ਲਿਖੀ ਸੀਗੀ, ਠੀਕ ਹੈ। ਜਹਾਂਗੀਰ ਨੇ ਤੁਜ਼ਕ ਏ ਜਹਾਂਗੀਰੀ ਲਿਖੀ ਸੀ, ਫਾਰਸੀ ਭਾਸ਼ਾ ਦੇ ਵਿੱਚ ਲਿਖੀ ਸੀਗੀ। ਤਾਂ ਇਹ ਜਹਾਂਗੀਰ ਤੇ ਬਾਬਰ ਇਹੋ ਜਿਹੇ ਦੋ ਸ਼ਾਸਕ ਸੀ ਜਿਨ੍ਹਾਂ ਨੇ ਆਪਣੀਆਂ ਆਤਮ ਕਥਾ ਲਿਖੀਆਂ ਸੀਗੀਆਂ। ਤੁਜ਼ਕ ਏ ਜਹਾਂਗੀਰੀ ਜਹਾਂਗੀਰ ਨੇ ਲਿਖੀ, ਬਾਬਰੀ ਜਿਹੜੀ ਪੁਸਤਕ ਹੈ ਜੀ ਉਹ ਬਾਬਰ ਨੇ ਲਿਖੀ ਸੀ, ਉਹ ਤੁਰਕੀ ਭਾਸ਼ਾ ਦੇ ਵਿੱਚ ਲਿਖੀ ਸੀ। ਇਹ ਜਹਾਂਗੀਰੀ ਪੁਸਤਕ ਹੈ ਜਿਹੜੀ ਇਹ ਫਾਰਸੀ ਭਾਸ਼ਾ ਦੇ ਵਿੱਚ ਲਿਖੀ ਗਈ ਸੀ। ਇਹ ਚੀਜ਼ਾਂ ਯਾਦ ਰੱਖਣੀਆਂ। ਤੁਲਸੀਦਾਸ ਨੇ ਕਿਹੜੀ ਪੁਸਤਕ ਲਿਖੀ ਸੀਗੀ? ਰਾਮਚਰਿਤ ਮਾਨਸ ਲਿਖੀ ਸੀ ਜੀ। ਤੁਲਸੀਦਾਸ ਨੇ ਰਾਮਚਰਿਤ ਮਾਨਸ ਫਾਰਸੀ ਭਾਸ਼ਾ ਦੇ ਵਿੱਚ ਲਿਖੀ ਸੀਗੀ। ਨੈਕਸਟ ਹੈ ਜੀ ਸੂਰਦਾਸ। ਸੂਰਦਾਸ ਨੇ ਸੂਰਸਾਗਰ ਲਿਖੀ ਸੀ, ਅਵਧੀ ਭਾਸ਼ਾ ਦੇ ਵਿੱਚ ਲਿਖੀ ਸੀ। ਭਾਸ਼ਾਵਾਂ ਯਾਦ ਰੱਖਣੀਆਂ ਜੀ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਇਹ ਵੀ ਕੁਐਸਚਨ ਪੁੱਛੇ ਜਾਂਦੇ ਆ ਕਿਹੜੀ ਪੁਸਤਕ ਕਿਹੜੀ ਭਾਸ਼ਾ ਦੇ ਵਿੱਚ ਲਿਖੀ ਸੀਗੀ। ਨੈਕਸਟ ਹੈ ਜੀ ਰਾਮਦਾਸ। ਹੁਣ ਇੱਥੇ ਦੇਖੋ, ਸ਼ਿਵਾਜੀ ਦੇ ਅਧਿਆਤਮਕ ਗੁਰੂ ਵੀ ਪੁੱਛ ਸਕਦੇ ਆ। ਸ਼ਿਵਾਜੀ ਦੇ ਜਿਹੜੇ ਅਧਿਆਤਮਿਕ ਗੁਰੂ ਸੀਗੇ ਉਹ ਕੌਣ ਸੀਗੇ ਜੀ? ਅਧਿਆਤਮਿਕ ਗੁਰੂ ਰਾਮਦਾਸ ਜੀ ਸੀ, ਠੀਕ ਹੈ। ਰਾਮਦਾਸ ਸੀ ਸ਼ਿਵਾਜੀ ਦੇ ਅਧਿਆ ਅਧਿਆਤਮਕ ਗੁਰੂ, ਤੇ ਇਹਨਾਂ ਨੇ ਰਾਮਦਾਸ ਨੇ ਦਾਸਬੋਧ ਲਿਖੀ ਸੀ। ਗੁਰੂ ਰਾਮਦਾਸ ਜੀ ਸਿੱਖਾਂ ਵਾਲੇ ਗੁਰੂ ਨਹੀਂ ਸੀਗੇ। ਰਾਮਦਾਸ ਜੀ ਨੇ ਜਿਹੜੀ ਪੁਸਤਕ ਲਿਖੀ ਸੀ ਦਾਸਬੋਧ ਲਿਖੀ ਸੀਗੀ, ਮਰਾਠੀ ਭਾਸ਼ਾ ਦੇ ਵਿੱਚ ਲਿਖੀ ਸੀ, ਕਿਉਂਕਿ ਸ਼ਿਵਾਜੀ ਦਾ ਜਿਹੜਾ ਸ਼ਾਸਨ ਸੀਗਾ ਮਹਾਰਾਸ਼ਟਰ ਦੇ ਵਿੱਚ ਸੀਗਾ, ਉਸ ਸਾਈਡ ਸੀਗਾ, ਤੇ ਰਾਮਦਾਸ ਜੀ ਵੀ ਉੱਥੋਂ ਦੇ ਹੀ ਸੀ ਮਹਾਰਾਸ਼ਟਰ ਦੇ। ਇਹਨਾਂ ਨੇ ਮਰਾਠੀ ਭਾਸ਼ਾ ਦੇ ਵਿੱਚ ਦਾਸਬੋਧ ਲਿਖੀ ਸੀ। ਨੈਕਸਟ ਆਪਾਂ ਪੜਾਂਗੇ ਜੀ ਇਮਾਰਤਾਂ, ਠੀਕ ਆ। ਉਸ ਸਮੇਂ ਜਿਹੜੀਆਂ ਮੁਗਲਕਾਲੀਨ ਇਮਾਰਤਾਂ, ਤੁਹਾਨੂੰ ਪਤਾ ਹੀ ਆ ਬਹੁਤ ਜ਼ਿਆਦਾ ਇੰਪੋਰਟੈਂਟ ਟੌਪਿਕ ਹੈ ਇਹ। ਇਮਾਰਤਾਂ ਦੇ ਵਿੱਚ ਕਿਹੜੀ ਇਮਾਰਤ ਕਿੱਥੇ ਹੈ ਤੇ ਇਹਦੀ ਉਸਾਰੀ ਕਿਸਨੇ ਕਰਵਾਈ ਸੀਗੀ, ਇਹ ਸਾਰੇ ਕੁਐਸਚਨ ਪੁੱਛੇ ਜਾਂਦੇ ਆ ਜੀ ਪੇਪਰ ਦੇ ਵਿੱਚ। ਤਾਂ ਫਸਟ ਆਪਣੇ ਕੋਲੇ ਜਿਹੜੀ ਕੁਤਬਦੀਨ ਐਬਕ ਦੀਆਂ ਆਪਣੇ ਕੋਲੇ ਦੋ ਹੈ ਜੀ ਇਮਾਰਤਾਂ, ਇਹੀ ਦੋ ਪੁੱਛੀਆਂ ਜਾਂਦੀਆਂ ਆ, ਕੁਵਤ ਉਲ ਇਸਲਾਮ ਮਸਜਿਦ ਤੇ ਢਾਈ ਦਿਨ ਕਾ ਝੋਪੜਾ, ਢਾਈ ਢਾਈ ਦਿਨ ਦਾ ਝੋਪੜਾ, ਠੀਕ ਆ। ਤੇ ਇੱਕ ਕੁਤਬ ਕੁਤਬ ਮੀਨਾਰ ਦਾ ਆਪਾਂ ਅੱਡ ਪੜ੍ਹਦੇ ਹਾਂ। ਤਾਂ ਇਹ ਜਿਹੜੀਆਂ ਦੋਨੇ ਕੁਵਤ ਇਸਲਾਮ ਮਸਜਿਦ, ਢਾਈ ਦਿਨ ਦਾ ਝੋਪੜਾ, ਇਹ ਦੋਨੇ ਕੁਤਬਦੀਨ ਐਬਕ ਨੇ ਬਣਵਾਈਆਂ ਸੀਗੀਆਂ। ਤੇ ਢਾਈ ਦਿਨ ਦਾ ਜਿਹੜਾ ਝੋਪੜਾ ਜੀ ਉਹ ਅਜਮੇਰ 'ਚ ਬਣਾਇਆ ਸੀਗਾ। ਕੁਵਤ ਕੁਵਤ ਉਲ ਇਸਲਾਮ ਮਸਜਿਦ ਹੈ ਜਿਹੜੀ ਦਿੱਲੀ ਦੇ ਵਿੱਚ ਬਣਾਈ ਸੀਗੀ।
ਨੈਕਸਟ, ਕੁਤਬ ਮੀਨਾਰ ਦੀ ਉਸਾਰੀ ਦਿੱਲੀ ਦੇ ਵਿੱਚ ਕਰਵਾਈ ਸੀ। ਕਿਹਨੇ ਕਰਵਾਈ ਸੀਗੀ? ਕੁਤਬਦੀਨ ਐਬਕ ਨੇ ਸ਼ੁਰੂ ਕਰਵਾਈ ਸੀ ਤੇ ਪੂਰਾ ਕਿਹਨੇ ਕਰਵਾਇਆ ਸੀ ਇਹਨੂੰ? ਇਲਤੁਤਮਿਸ਼ ਨੇ। ਹੁਣ ਇਹਦੇ ਵਿੱਚੋਂ ਕੁਐਸਚਨ ਕੁਤਬ ਮੀਨਾਰ ਦੇ ਵਿੱਚੋਂ ਘੁਮਾ ਫਿਰਾ ਕੇ ਪੁੱਛ ਲੈਂਦੇ ਆ। ਦਿੱਲੀ ਦੇ ਵਿੱਚ ਤਾਂ ਚਲੋ ਆਪਾਂ ਨੂੰ ਪਤਾ ਹੀ ਆ ਹਨਾ, ਕੁਤਬ ਮੀਨਾਰ ਦਿੱਲੀ ਦੇ ਵਿੱਚ ਆ, ਤਾਂ ਇਹਨੂੰ ਇਹਦਾ ਕੰਮ ਉਸਾਰੀ ਕਿਹਨੇ ਕਰਵਾਈ ਸੀਗੀ? ਕੁਤਬਦੀਨ ਐਬਕ ਨੇ। ਤਾਂ ਇਹਦਾ ਉਸਾਰੀ ਦਾ ਕੰਮ ਪੂਰਾ ਕਿਹਨੇ ਕਰਵਾਇਆ ਸੀਗਾ? ਇਲਤੁਤਮਿਸ਼ ਨੇ ਪੂਰਾ ਕਰਵਾਇਆ ਸੀਗਾ। ਇਹ ਚੀਜ਼ਾਂ ਯਾਦ ਰੱਖਣ ਵਾਲੀਆਂ। ਨੈਕਸਟ ਹੈ ਜੀ ਇੰਪੋਰਟੈਂਟ, ਸੀਰੀ ਦਾ ਕਿਲਾ ਕਿਸ ਨੇ ਬਣਵਾਇਆ ਸੀਗਾ? ਅਲਾਉਦੀਨ ਖਿਲਜੀ ਨੇ ਬਣਵਾਇਆ ਸੀ। ਕਿਉਂ ਬਣਵਾਇਆ ਸੀ? ਕਿਉਂਕਿ ਅਲਾਉਦੀਨ ਖਿਲਜੀ ਨੇ ਆਪਣੀ ਸੈਨਾ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਸੀ। ਸੈਨਾ ਦੇ ਪ੍ਰਬੰਧ ਦੇ ਲਈ ਜਿਹੜਾ ਸੀਰੀ ਦਾ ਕਿਲਾ ਸੈਨਾ ਦੇ ਲਈ ਬਣਾਇਆ ਗਿਆ ਸੀਗਾ, ਦਿੱਲੀ ਦੇ ਵਿੱਚ ਬਣਾਇਆ ਸੀਗਾ। ਨੈਕਸਟ ਹੈ ਜੀ, ਪੁਰਾਣਾ ਕਿਲਾ ਦਿੱਲੀ ਦੇ ਵਿੱਚ ਸ਼ੇਰਸ਼ਾਹ ਸੂਰੀ ਨੇ ਬਣਵਾਇਆ ਸੀਗਾ। ਪੁਰਾਣਾ ਕਿਲਾ ਦਿੱਲੀ ਦੇ ਵਿੱਚ ਸ਼ੇਰਸ਼ਾਹ ਸੂਰੀ ਨੇ ਬਣਾਇਆ ਸੀ। ਨੈਕਸਟ ਹੈ ਜੀ, ਮੋਤੀ ਮਸਜਿਦ ਲਾਹੌਰ ਦੇ ਵਿੱਚ ਜਹਾਂਗੀਰ ਨੇ ਬਣਾਈ ਸੀ। ਫਿਰ ਇਹ ਜਿਹੜੀ ਇਹ ਲਾਹੌਰ ਵਾਲੀ ਹੈ ਜੀ, ਇਹ ਜਿਹੜੀ ਲਾਹੌਰ ਵਾਲੀ ਮੋਤੀ ਮਸਜਿਦ ਆ, ਇਹ ਤੁਸੀਂ ਯਾਦ ਰੱਖਣਾ, ਇਹ ਜਹਾਂਗੀਰ ਨੇ ਬਣਾਈ ਸੀ। ਹੁਣ ਇਹ ਜਿਹੜੀ ਆਪਾਂ ਮੋਤੀ ਮਸਜਿਦ ਦਿੱਲੀ ਵਾਲੀ ਦੀ ਗੱਲ ਕਰਾਂਗੇ, ਇਹ ਔਰੰਗਜ਼ੇਬ ਨੇ ਬਣਾਈ ਸੀ। ਠੀਕ ਆ, ਲਾਹੌਰ ਹੁਣ ਯਾਦ ਕਿਵੇਂ ਰੱਖੋਗੇ? ਜਹਾਂਗੀਰ ਦਾ ਜਿਹੜਾ ਮਕਬਰਾ ਨਾ, ਉਹ ਵੀ ਲਾਹੌਰ ਦੇ ਵਿੱਚ ਆ ਤੇ ਜਹਾਂਗੀਰ ਨੇ ਸ਼ਹੀਦੀ ਦਿੱਤੀ ਸੀ ਤੀਜੇ ਗੁਰੂ ਨੂੰ, ਸੌਰੀ, ਪੰਜਵੇਂ ਗੁਰੂ ਜੀ ਨੂੰ ਜਿਹੜੀ ਸ਼ਹੀਦੀ ਦਿੱਤੀ ਸੀ, ਉਹ ਵੀ ਲਾਹੌਰ ਦੇ ਵਿੱਚ। ਤਾਂ ਜਹਾਂਗੀਰ ਦੇ ਜ਼ਿਆਦਾ ਸਰਗਰਮੀਆਂ ਕਿੱਥੇ ਕੀਤੀਆਂ ਉਹਨੇ? ਜ਼ਿਆਦਾ ਕੰਮ ਲਾਹੌਰ ਦੇ ਵਿੱਚ ਕੀਤੇ ਆ ਨਾ, ਤਾਂ ਉਹਨੇ ਮੋਤੀ ਮਸਜਿਦ ਦਾ ਜਿਹੜਾ ਨਿਰਮਾਣ ਜਹਾਂਗੀਰ ਨੇ ਲਾਹੌਰ 'ਚ ਕਰਵਾਇਆ ਸੀਗਾ ਤੇ ਔਰੰਗਜ਼ੇਬ ਨੇ ਦਿੱਲੀ ਦੇ ਵਿੱਚ ਕਰਵਾਇਆ ਸੀਗਾ। ਇਹ ਚੀਜ਼ਾਂ ਐਵੇਂ ਕਿਸੇ ਮਤਲਬ ਯਾਦ ਰੱਖਣੀਆਂ ਆ, ਕਿਸੇ ਵੀ ਤਰੀਕੇ ਨਾਲ ਯਾਦ ਰੱਖ ਸਕਦੇ ਹੋ। ਨੈਕਸਟ ਹੈ ਜੀ, ਮੋਤੀ ਮਸਜਿਦ ਇੱਕ ਆਗਰਾ ਦੇ ਵਿੱਚ ਵੀ ਆ, ਇਹ ਸ਼ਾਹਜਹਾਨ ਨੇ ਬਣਾਈ ਸੀ। ਹੁਣ ਦੇਖੋ, ਲਾਹੌਰ ਮੈਂ ਤੁਹਾਨੂੰ ਦੱਸਤਾ ਵੀ ਜਹਾਂਗੀਰ ਨੇ ਜ਼ਿਆਦਾ ਉੱਥੇ ਉਹਨੇ ਸਰਗਰਮੀਆਂ ਕੀਤੀਆਂ, ਲਾਹੌਰ ਦੇ ਵਿੱਚ ਹੀ ਉਹਨੇ ਮੋਤੀ ਮਸਜਿਦ ਬਣਾਈ। ਦਿੱਲੀ ਦੀ ਮੋਤੀ ਮਸਜਿਦ ਪੁੱਛਿਆ ਜਾਵੇ, ਔਰੰਗਜ਼ੇਬ ਨੇ ਬਣਾਈ। ਹੁਣ ਆਗਰਾ ਦੀ ਇਹ ਵੀ ਈਜ਼ੀ ਆ ਨਾ ਯਾਦ ਰੱਖਣਾ। ਕਿਵੇਂ ਈਜ਼ੀ ਆ? ਕਿ ਸ਼ਾਹਜਹਾਨ ਨੇ ਜਿਹੜਾ ਆਗਰਾ ਦੇ ਵਿੱਚ ਤਾਜ ਮਹਿਲ ਬਣਵਾਇਆ, ਤਾਂ ਉੱਥੇ ਹੀ ਉਹ ਉਹਨੇ ਸਾਰਾ ਕੁਝ, ਮਤਲਬ ਇਵੇਂ ਯਾਦ ਰੱਖ ਲਿਆ ਕਰੋ ਚਲੋ ਹੈ ਨਾ। ਆਗਰਾ ਦੇ ਵਿੱਚ ਉਹਨੇ ਮੋਤੀ ਮਸਜਿਦ ਬਣਾ ਦਿੱਤੀ। ਤਿੰਨ ਮੋਤੀ ਮਸਜਿਦਾਂ, ਤਿੰਨਾਂ ਦਾ ਤੁਸੀਂ ਯਾਦ ਰੱਖਣਾ ਜੀ। ਸ਼ਾਹਜਹਾਨ ਨੇ ਆਗਰਾ ਦੇ ਵਿੱਚ ਤਾਜ ਮਹਿਲ ਬਣਾਇਆ ਸੀ, ਉੱਥੇ ਹੀ ਉਹਨੇ ਮੋਤੀ ਮਸਜਿਦ ਬਣਾਤੀ। ਨੈਕਸਟ ਹੈ ਜੀ, ਆਗਰੇ ਦਾ ਕਿਲਾ ਕਿਹਨੇ ਬਣਾਇਆ? ਆਗਰੇ ਦਾ ਕਿਲਾ ਆਗਰੇ 'ਚ ਹੀ ਹੋਊਗਾ, ਅਕਬਰ ਨੇ ਬਣਾਇਆ। ਆਗਰੇ ਦਾ ਕਿਲਾ ਕਿਸ ਨੇ ਬਣਾਇਆ? ਅਕਬਰ ਨੇ ਬਣਾਇਆ।
ਨੈਕਸਟ ਹੈ ਜੀ, ਇਹ ਸਾਰੀਆਂ ਇਮਾਰਤਾਂ ਬੁਲੰਦ ਦਰਵਾਜ਼ਾ, ਜੋਧਾਬਾਈ ਮਹਿਲ, ਦੀਵਾਨ-ਏ ਆਮ ਤੇ ਦੀਵਾਨ-ਏ ਖਾਸ, ਇਹ ਫਤਿਹਪੁਰ ਸੀਕਰੀ ਦੇ ਵਿੱਚ ਹੈ ਜੀ। ਇਹ ਅਕਬਰ ਨੇ ਬਣਾਏ ਸੀਗੇ। ਫਤਿਹਪੁਰ ਸੀਕਰੀ ਦੇ ਵਿੱਚ ਪਤਾ ਹੀ ਆਪਾਂ ਨੂੰ ਸਾਰੀਆਂ ਇਮਾਰਤਾਂ ਅਕਬਰ ਨੇ ਬਣਵਾਈਆਂ ਸੀਗੀਆਂ ਫਤਿਹਪੁਰ ਸੀਕਰੀ ਦੇ ਵਿੱਚ। ਬੁਲੰਦ ਦਰਵਾਜ਼ਾ ਗੁਜਰਾਤ ਜਿੱਤ ਜਦੋਂ ਪ੍ਰਾਪਤ ਹੋਈ, ਇਹ ਵੀ ਪੁੱਛ ਸਕਦੇ ਆ ਬੁਲੰਦ ਦਰਵਾਜ਼ਾ ਕਿਹੜੀ ਜਿੱਤ ਦੀ ਖੁਸ਼ੀ 'ਚ ਬਣਵਾਇਆ ਸੀ ਉਹਨੇ? ਤਾਂ ਗੁਜਰਾਤ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਬੁਲੰਦ ਦਰਵਾਜ਼ਾ ਬਣਾਇਆ ਸੀ। ਜੋਧਾਬਾਈ ਮਹਿਲ, ਦੀਵਾਨੇ ਆਮ, ਦੀਵਾਨੇ ਖਾਸ, ਇਹ ਵੀ ਫਤਿਹਪੁਰ ਸੀਕਰੀ ਦੇ ਵਿੱਚ ਹੈ ਜੀ, ਅਕਬਰ ਨੇ ਬਣਵਾਏ ਸੀ। ਨੈਕਸਟ, ਇਹ ਪਤਾ ਹੀ ਹੋਣਾ ਸਭ ਨੂੰ, ਆਗਰਾ ਦੇ ਵਿੱਚ ਸ਼ਾਹਜਹਾਨ ਨੇ ਤਾਜ ਮਹਿਲ ਬਣਵਾਇਆ ਸੀਗਾ। ਦਿੱਲੀ ਦਾ ਲਾਲ ਕਿਲ੍ਹਾ ਕਿਹਨੇ ਬਣਾਇਆ ਸੀ ਜੀ? ਦਿੱਲੀ ਦਾ ਲਾਲ ਕਿਲ੍ਹਾ ਤੇ ਜਾਮਾ ਮਸਜਿਦ ਸ਼ਾਹਜਹਾਨ ਨੇ ਬਣਾਈ ਸੀਗੀ ਦਿੱਲੀ ਦੇ ਵਿੱਚ। ਨੈਕਸਟ ਹੈ ਜੀ, ਬੀਬੀ ਦਾ ਮਕਬਰਾ ਔਰੰਗਾਬਾਦ ਦੇ ਵਿੱਚ ਔਰੰਗਜ਼ੇਬ ਨੇ ਬਣਾਇਆ ਸੀ, ਆਪਣੀ ਵਾਈਫ ਦੀ ਯਾਦ ਦੇ ਵਿੱਚ ਬਣਵਾਇਆ ਸੀ ਜੀ। ਬੀਬੀ ਦਾ ਮਕਬਰਾ ਔਰੰਗਜ਼ੇਬ ਨੇ ਆਪਣੀ ਵਾਈਫ ਦੀ ਯਾਦ ਦੇ ਵਿੱਚ ਔਰੰਗਾਬਾਦ ਦੇ ਵਿੱਚ ਬਣਵਾਇਆ ਸੀਗਾ। ਨੈਕਸਟ ਹੈ ਜੀ, ਬਾਦਸ਼ਾਹੀ ਮਸਜਿਦ ਲਾਹੌਰ ਦੇ ਵਿੱਚ ਔਰੰਗਜ਼ੇਬ ਨੇ ਬਣਵਾਈ ਸੀ ਵੀ। ਬਾਦਸ਼ਾਹੀ ਮਸਜਿਦ ਲਾਹੌਰ ਦੇ ਵਿੱਚ ਔਰੰਗਜ਼ੇਬ ਨੇ ਬਣਵਾਈ ਸੀ। ਨੈਕਸਟ ਹੈ, ਚਾਰ ਮੀਨਾਰ ਹੈਦਰਾ ਦੇ ਹੈਦਰਾਬਾਦ ਦੇ ਵਿੱਚ ਮੁਹੰਮਦ ਕੁਲੀ ਕੁਤਬ ਸ਼ਾਹ ਨੇ ਬਣਵਾਈ ਸੀ। ਚਾਰ ਮੀਨਾਰ ਹੈਦਰਾਬਾਦ ਦੇ ਵਿੱਚ ਮੁਹੰਮਦ ਕੁਲੀ ਕੁਤਬ ਸ਼ਾਹ ਨੇ ਬਣਾਈ ਸੀ। ਨੈਕਸਟ ਹੈ ਜੀ, ਗੋਲ ਗੁੰਬਦ। ਗੋਲ ਗੁੰਬਦ ਬਣਵਾਇਆ ਸੀ ਬੀਜਾਪੁਰ ਦੇ ਵਿੱਚ ਮੁਹੰਮਦ ਆਦਿਲ ਸ਼ਾਹ ਨੇ। ਨੈਕਸਟ ਹੈ ਜੀ, ਮਹਿਰੌਲੀ ਦਾ ਲੋ ਸਤੰਭ ਹੈ ਜਿਹੜਾ ਦਿੱਲੀ ਦੇ ਵਿੱਚ ਚੰਦਰਗੁਪਤ ਦੂਜਾ ਨੇ ਬਣਾਇਆ ਸੀ। ਇਹ ਇੰਪੋਰਟੈਂਟ ਕੁਐਸਚਨ ਹੈ, ਐਂਸ਼ੀਅੰਟ ਇੰਡੀਆ ਦੇ ਵਿੱਚੋਂ ਇਹ ਹੈ ਜੀ। ਇਹ ਆਪਾਂ ਇਹਦੇ ਮੱਧਕਾਲੀਨ ਭਾਰਤ ਵਿੱਚ ਕਿਉਂ ਕੀਤਾ? ਕਿਉਂਕਿ ਇਹ ਜਿਹੜਾ ਸਤੰਭ ਹੈ ਨਾ ਮਹਿਰੌਲੀ ਦਾ ਸਤੰਭ, ਕੁਤਬ ਮੀਨਾਰ ਦੇ ਉੱਥੇ, ਮਤਲਬ ਮਹਿਰੌਲੀ ਦੇ ਵਿੱਚ ਬਣਾਇਆ ਗਿਆ, ਕੁਤਬ ਮੀਨਾਰ ਦੇ ਬਹੁਤ ਨੇੜੇ ਬਣਿਆ ਹੋਇਆ ਇਹ ਦਿੱਲੀ ਦੇ ਵਿੱਚ। ਇਹ ਚੰਦਰਗੁਪਤ ਦੂਜਾ ਨੇ ਬਣਵਾਇਆ ਸੀ। ਇਹਦੇ ਉੱਤੇ ਚੰਦਰਗੁਪਤ ਦੂਜੇ ਦੀਆਂ ਜਿੱਤਾਂ ਦਾ ਵਰਣਨ ਕੀਤਾ ਹੋਇਆ ਜੀ, ਠੀਕ ਹੈ। ਤਾਂ ਇਹ ਆਪਾਂ ਪੜ੍ਹੀਆਂ ਜੀ, ਤਾਂ ਇਹ ਇਹਦਾ ਤੁਸੀਂ ਸਕਰੀਨਸ਼ਾਟ ਲੈ ਲਓ। ਅੱਗੇ ਆਪਾਂ ਜਾ ਕੇ ਮਕਬਰੇ ਵੀ ਪੜ੍ਹਦੇ ਹਾਂ, ਇਹਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ।
ਜਾਂ ਫਿਰ ਇਹਦੇ ਨੋਟਸ ਬਣਾ ਲਿਆ ਕਰੋ ਜੀ, ਜਦੋਂ ਲਿਖੋਗੇ ਤੁਹਾਨੂੰ ਮਿਹਨਤ ਕਰਨ ਦੀ ਆਦਤ ਪਾਓ ਜੀ, ਅੱਗੇ ਜਾ ਕੇ ਤਾਂ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਆ, ਠੀਕ ਹੈ। ਜਦੋਂ ਆਪਾਂ ਆਪਣੇ ਹੱਥ ਨਾਲ ਲਿਖਾਂਗੇ ਨਾ, ਤੇ ਫਿਰ ਆਪਾਂ ਨੂੰ ਉਹ ਚੀਜ਼ਾਂ ਪਰਮਾਨੈਂਟ ਯਾਦ ਹੁੰਦੀਆਂ ਜੀ, ਠੀਕ ਹੈ। ਤਾਂ ਇਹ ਸੀਗੀਆਂ, ਇਹ ਅੱਗੇ ਆ ਗਈਆਂ ਜੀ ਇਮਾਰਤਾਂ। ਹੁਣ ਆਪਾਂ ਕਰਾਂਗੇ ਮਕਬਰੇ, ਕਿਹੜੇ ਸ਼ਾਸਕ ਦੇ ਮਕਬਰੇ ਕਿੱਥੇ ਬਣੇ ਹੋਏ ਆ, ਇਹ ਆਪਾਂ ਕਰਾਂਗੇ। ਤਾਂ ਬਾਬਰ ਦਾ ਜਿਹੜਾ ਮਕਬਰਾ ਜੀ, ਇਹਦੀ ਮੈਂ ਤੁਹਾਨੂੰ ਸਟੋਰੀ ਦੱਸ ਦਵਾਂ। ਬਾਬਰ ਦਾ ਮਕਬਰਾ ਨਾ ਪਹਿਲਾਂ ਬਣਾਇਆ ਸੀ ਆਗਰਾ ਦੇ ਵਿੱਚ, ਠੀਕ ਹੈ। ਜਿਹੜਾ ਬਾਬਰ ਦੀ ਜਿਹੜੀ ਮਤਲਬ ਉਹਨਾਂ ਨੇ ਸਾਰਾ ਉਹਦਾ ਮਕਬਰਾ ਬਣਾਇਆ ਗਿਆ ਸੀ ਆਗਰਾ ਦੇ ਵਿੱਚ। ਬਾਅਦ ਵਿੱਚ ਆਗਰੇ ਤੋਂ ਮਕਬਰਾ ਇਹਦਾ ਕਾਬੁਲ ਦੇ ਵਿੱਚ ਬਣਾ ਦਿੱਤਾ ਗਿਆ ਸੀਗਾ, ਠੀਕ ਹੈ ਜੀ। ਨੈਕਸਟ ਹੈ ਜੀ, ਹੁਮਾਯੂੰ ਦਾ ਮਕਬਰਾ ਕਿੱਥੇ ਆ? ਦਿੱਲੀ ਦੇ ਵਿੱਚ ਆ। ਅਕਬਰ ਦਾ ਮਕਬਰਾ ਕਿੱਥੇ ਆ? ਆਗਰੇ ਦੇ ਵਿੱਚ ਆ, ਆਗਰੇ ਦੇ ਨੇੜੇ ਸਿਕੰਦਰਾ ਦੇ ਵਿੱਚ ਆ ਅਕਬਰ ਦਾ ਜਿਹੜਾ ਕਿਲਾ ਮਕਬਰਾ ਆ, ਠੀਕ ਹੈ। ਅਕਬਰ ਦਾ ਕਿਲਾ ਸਿਕੰਦਰਾ ਦੇ ਵਿੱਚ ਆ, ਇੰਪੋਰਟੈਂਟ ਕੁਐਸਚਨ ਹੈ। ਹੁਮਾਯੂੰ ਦਾ ਦਿੱਲੀ ਵਿੱਚ ਆ। ਸਾਰਿਆਂ ਦੇ ਅਲੱਗ-ਅਲੱਗ ਜਗ੍ਹਾ ਤੇ ਬਣੇ ਹੋਏ ਆ। ਤੇ ਹੁਮਾਯੂੰ ਦਾ ਨਾ ਕਈ ਵਾਰੀ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਕਿਹੜੇ ਬਾਦਸ਼ਾਹ ਦੀ ਮੌਤ ਪੌੜੀਆਂ ਤੋਂ ਡਿੱਗਣ ਕਰਕੇ ਹੋਈ ਸੀਗੀ। ਤਾਂ ਹੁਮਾਯੂੰ ਦੀ ਮੌਤ ਨਾ ਲਾਇਬ੍ਰੇਰੀ ਦੇ ਵਿੱਚ ਪੌੜੀਆਂ ਤੋਂ ਉਤਰ ਰਿਹਾ ਸੀਗਾ, ਉਦੋਂ ਹੁਮਾਯੂੰ ਦੀ ਮੌਤ ਹੋ ਗਈ ਸੀਗੀ, ਠੀਕ ਹੈ। ਦਿੱਲੀ ਦੇ ਵਿੱਚ ਲਾਇਬ੍ਰੇਰੀ ਦੇ ਵਿੱਚ ਪੌੜੀਆਂ ਤੋਂ ਉਤਰਨ ਤੇ ਡਿੱਗਣ ਕਾਰਨ ਹੁਮਾਯੂੰ ਦੀ ਮੌਤ ਹੋਈ ਸੀ ਦਿੱਲੀ ਦੇ ਵਿੱਚ। ਅਕਬਰ ਦਾ ਜਿਹੜਾ ਹੈਗਾ ਜੀ ਸਿਕੰਦਰਾ ਦੇ ਵਿੱਚ ਤੇ ਜਹਾਂਗੀਰ ਦਾ ਲਾਹੌਰ ਦੇ ਵਿੱਚ ਆ। ਫਿਰ ਹੁਣ ਇੱਥੋਂ ਇੱਕ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਕਿਹੜਾ ਸ਼ਾਸਕ ਆ, ਕਿਹੜਾ ਮੁਗਲ ਸ਼ਾਸਕ ਆ ਜਿਹਦਾ ਮਕਬਰਾ ਭਾਰਤ ਦੇ ਵਿੱਚ ਨਹੀਂ ਹੈ, ਆਧੁਨਿਕ ਭਾਰਤ ਦੇ ਵਿੱਚ ਨਹੀਂ ਹੈ। ਉਸ ਸਮੇਂ ਤਾਂ ਲਾਹੌਰ ਭਾਰਤ 'ਚ ਹੀ ਸੀ ਨਾ, ਤੇ ਹੁਣ ਇਹ ਕੁਐਸਚਨ ਪੁੱਛਿਆ ਜਾਂਦਾ ਕਿ ਜਹਾਂਗੀਰ ਦਾ ਕਿਹੜੇ ਮੁਗਲ ਸ਼ਾਸਕ ਦਾ ਮਕਬਰਾ ਭਾਰਤ ਵਿੱਚ ਨਹੀਂ ਹੈਗਾ। ਤਾਂ ਇਹ ਵੀ ਯਾਦ ਰੱਖਣਾ ਜੀ, ਇਕੱਲਾ ਜਹਾਂਗੀਰ ਬਾਦਸ਼ਾਹ ਇੱਦਾਂ ਦਾ ਬਾਦਸ਼ਾਹ ਆ ਜਿਹਦਾ ਮਕਬਰਾ ਲਾਹੌਰ ਦੇ ਵਿੱਚ ਆ, ਭਾਰਤ ਤੋਂ ਬਾਹਰ ਆ, ਬਾਕੀ ਸਾਰਿਆਂ ਦੇ ਭਾਰਤ ਵਿੱਚ ਆ। ਤੇ ਬਾਬਰ ਦਾ ਵੀ ਪਹਿਲਾਂ ਤਾਂ ਆਗਰਾ ਦੇ ਵਿੱਚ ਸੀਗਾ ਤੇ ਹੁਣ ਕਾਬੁਲ ਦੇ ਵਿੱਚ ਆ, ਠੀਕ ਹੈ। ਤਾਂ ਇਹ ਦੋਨੇ ਯਾਦ ਰੱਖਣੇ ਆ ਜੀ ਤੁਸੀਂ, ਬਾਬਰ ਤੇ ਜਹਾਂਗੀਰ ਦੇ ਮਕਬਰੇ ਭਾਰਤ ਤੋਂ ਬਾਹਰ ਆ। ਨੈਕਸਟ ਹੈ ਜੀ ਸ਼ਾਹਜਹਾਨ ਦਾ ਮਕਬਰਾ ਆਗਰਾ, ਇਹ ਤਾਂ ਪਤਾ ਹੀ ਆਪਾਂ ਨੂੰ ਸਭ ਨੂੰ, ਤਾਜ ਮਹਿਲ ਹੈ, ਹਨਾ। ਸ਼ਾਹਜਹਾਨ ਦਾ ਜਿਹੜਾ ਮਕਬਰਾ ਆ ਆਗਰਾ ਆਗਰਾ ਦੇ ਵਿੱਚ ਆ।
ਔਰੰਗਜ਼ੇਬ ਦਾ ਮਕਬਰਾ ਕਿੱਥੇ ਹੈ ਜੀ? ਦੌਲਤਾਬਾਦ ਦੇ ਵਿੱਚ, ਔਰੰਗਾਬਾਦ ਮਹਾਰਾਸ਼ਟਰ ਦੇ ਵਿੱਚ, ਠੀਕ ਹੈ। ਔਰੰਗਜ਼ੇਬ ਔਰੰਗਾਬਾਦ ਵੀ ਲਿਖ ਸਕਦੇ ਆ, ਮਹਾਰਾਸ਼ਟਰ ਵੀ ਲਿਖ ਸਕਦੇ ਆ, ਦੌਲਤਾਬਾਦ ਵੀ, ਆਪਸ਼ਨ ਕਿਵੇਂ ਵੀ ਦੇ ਸਕਦੇ ਆ। ਤਾਂ ਇਹ ਚੀਜ਼ਾਂ ਯਾਦ ਰੱਖਣੀਆਂ ਜੀ। ਦੌਲਤਾਬਾਦ ਔਰੰਗਾਬਾਦ ਜ਼ਿਲ੍ਹੇ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਆ। ਤੇ ਮੋਸਟ ਇੰਪੋਰਟੈਂਟ ਕੁਐਸਚਨ ਸ਼ੇਰ ਸ਼ਾਹ ਸੂਰੀ ਵਾਲਾ, ਸਾਸਾਰਾਮ ਦੇ ਵਿੱਚ ਸ਼ੇਰ ਸ਼ਾਹ ਸੂਰੀ ਦਾ ਮਕਬਰਾ ਆ, ਬਿਹਾਰ ਦੇ ਵਿੱਚ ਹੈ ਜੀ ਸਾਸਾਰਾਮ। ਘੁਮਾ ਫਿਰਾ ਕੇ ਕੁਛ ਵੀ ਪੁੱਛ ਸਕਦੇ ਆ। ਸ਼ੇਰ ਸ਼ਾਹ ਸੂਰੀ ਸੂਰੀ ਦਾ ਮਕਬਰਾ ਸਾਸਾਰਾਮ ਵਿੱਚ ਹੈ ਤੇ ਸਾਸਾਰਾਮ ਕਿੱਥੇ ਹੈ? ਬਿਹਾਰ ਦੇ ਵਿੱਚ ਆ, ਠੀਕ ਹੈ ਜੀ। ਤਾਂ ਇਹ ਸੀ ਜੀ ਅੱਜ ਦਾ ਆਪਣਾ ਟੌਪਿਕ। ਇਹਦੇ ਵਿੱਚ ਆਪਾਂ ਕੀਤਾ ਮਕਬਰੇ, ਇਮਾਰਤਾਂ ਤੇ ਪੁਸਤਕਾਂ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਨੈਕਸਟ ਕਲਾਸ ਆਪਣੀ ਹੋਊਗੀ ਪੂਰਾ ਮੱਧਕਾਲੀਨ ਭਾਰਤ, ਇੱਕੋ ਹੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਜੀ। ਨਿੱਕੀਆਂ ਨਿੱਕੀਆਂ ਵੀਡੀਓਜ਼ ਹੁਣ ਨਹੀਂ ਮੈਂ ਬਣਾਉਂਗੀ, ਇੱਕ ਵੀਡੀਓ ਦੇ ਵਿੱਚ ਪੂਰਾ ਮੁਗਲ ਕਾਲੀਨ ਭਾਰਤ ਪੀਐਸਟੈਟ ਦੇ ਲਈ ਜਿਹੜਾ ਇੰਪੋਰਟੈਂਟ ਆ, ਉਹ ਆਪਾਂ ਇੱਕੋ ਵੀਡੀਓ ਦੇ ਵਿੱਚ ਕਰਾਂਗੇ। ਉਹ ਵੀਡੀਓ ਆ ਜੂਗੀ ਜੀ ਕੱਲ੍ਹ ਤੱਕ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇਖਣ ਦੇ ਲਈ ਧੰਨਵਾਦ।